ਹੇ ਗੁਰਜੀ ਦਾ ਖਾਲਸਾ ਹੇ ਗੁਰਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਪਜੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਟ੍ਰੇਲਾਂ ਜਾਮ ਕੀਤੀਆਂ ਘਰਾਵ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਪੀੜਾ ਸਾਰਿਆਂ ਨੂੰ ਵੀ ਹਾਂ ਬਾਦ ਤੋਂ ਬਾਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਬਹੁਤ ਸੰਗਤ ਕੀਤਾ ਤੁਸੀਂ ਵੀ ਕੱਲ ਨੂੰ ਵੱਤ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਬਾਲਾ ਸਹਿਰ ਨਾਜ ਮੰਡੀ 'ਚ ਮਿਲਦੇ ਆਂ ਤੇ ਸਾਰੇ ਤੋਂ ਚੋ ਬਾਬਾ ਜੀ ਇਹ ਸਾਨੂੰ ਚੱਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਕਦੇ ਜੇੜਾ ਜੂਲਾ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮ ਐਸ ਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਵੱਤ ਤੋਂ ਵੱਧ ਆਪਣਾ 17 ਤਰੀਕ ਨੂੰ ਬੱਟਾ ਮਰ ਬੋਂਚੁਰ ਅੰਬਾਲਾ ਸ਼ਹਿਰ ਨਾਜ ਮੰਡੀ ਦੇ ਸਾਰਿਆਂ ਦਾ ਦਿਨੋਂ ਧੰਨਵਾਦ ਸਸਰੀ ਕਾ ਦੀ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਬਜ਼ੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਜਾਮ ਕੀਤੀਆਂ ਖਰਾਬ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਪੀਰ ਆ ਸਾਰਿਆਂ ਨੂੰ ਵੀ ਹਾਂ ਬਾਦ ਤੋਂ ਬਾਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਤੁਸੀਂ ਤੇ ਕੱਲ ਨੂੰ ਵੱਧ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਪਾ ਜੀ ਇਹ ਸਾਨੂੰ ਚਿਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਾਡੇ ਜੇੜਾ ਜੂਲਾ ਠੀਕ ਹੈ ਨਾ ਜਿੰਦ ਲੇਖੇ ਲਾਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮਐਸਟੀ ਗਰੰਟੀ ਕਾਨੂੰਨੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕਾਨੂੰ ਸਾਰੇ ਭਰਾ ਬੱਤੋਂ ਬਾਅਦ ਆਪਣਾ 17 ਤਰੀਕ ਨੂੰ ਬੱਤੋਂ ਬਾਅਦ ਪਹੁੰਚੋ ਅੰਬਾਲਾ ਸ਼ਹਿਰ ਨਾਜ ਮੰਡੀ ਦੇ ਸਾਰਿਆਂ ਦਾ ਦਿਨੋਂ ਧੰਨਵਾਦ ਸਸਰੀ ਘਰ ਦੀ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਪਜੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਟ੍ਰੇਲਾਂ ਜਾਮ ਕੀਤੀਆਂ ਖਰਾਬ ਕੀਤੀ ਤੇ ਕੱਲ ਨੂੰ ਵੀ ਕੱਲ ਨੂੰ ਅਪੀਲ ਆ ਸਾਰਿਆਂ ਨੂੰ ਵੀ ਹਾਂ ਬਾਤ ਤੋਂ ਬਾਅਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੀ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਤੇ ਧੰਨਵਾਦ ਵੀ ਬਹੁਤ ਸੰਘਰਸ਼ ਕੀਤਾ ਤੁਸੀਂ ਤੱਕ ਤੁਸੀਂ ਤੇ ਕੱਲ ਨੂੰ ਬਾਤ ਤੋਂ ਬਾਅਦ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸ਼ਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਤੋਂਚੋ ਪਾਪਾ ਜੀ ਇਹ ਸਾਨੂੰ ਚਿਕਾ ਨਹੀਂ ਸਰਦੇ ਇਹ ਡਰਾ ਨਹੀਂ ਸਾਨੂੰ ਸਾਡੇ ਜਿਹੜਾ ਜੂਲਾ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਵੀ ਹਟਦੇ ਐਮ ਐਸ ਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਟਾਈਮ ਦੀ ਰਣਨੀਤੀ ਦੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ ਅੰਮ੍ਰਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਜੀ ਸਾਰੇ